ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Gill Dress Designer ਦੇ ਵਿੱਚ। ਸਭ ਤੋਂ ਪਹਿਲਾਂ ਮੈਂ ਆਪਣੇ ਬਾਰੇ ਦੱਸ ਦਿੰਦਾ ਹਨਾ, ਕਈ ਭੈਣਾਂ ਦੇ ਦਿਨੇ ਫੋਨ ਆਉਂਦੇ ਰਹਿੰਦੇ ਤੁਹਾਡਾ ਕਿਹੜਾ ਪਿੰਡ ਆ ਹਨਾ, ਕਿਉਂਕਿ ਜਿਹੜੇ ਨੇੜੇ ਵਾਲੇ ਆਪਣੇ ਚਾਲੀ ਪੰਜਾਹ ਕਿਲੋਮੀਟਰ ਤੱਕ ਤਾਂ ਉਹਨਾਂ ਨੂੰ ਪਤਾ ਹੁੰਦਾ ਹਨਾ, ਜੇ ਕੋਈ ਦੂਰ ਨੇੜੇ ਦੇ ਹੁੰਦੇ ਆ ਫਿਰ ਉਹਨਾਂ ਨੂੰ ਨਹੀਂ ਪਤਾ ਹੁੰਦਾ। ਤਾਂ ਜਿਹੜਾ ਮੇਰਾ ਪਿੰਡ ਆ ਉਹ ਪਿੰਡ ਸਿਵੀਆਂ, ਜ਼ਿਲ੍ਹਾ ਬਠਿੰਡਾ, ਪੰਜਾਬ ਦਾ ਹੀ ਰਹਿਣ ਵਾਲਾ ਮੈਂ ਹਨਾ। ਅਤੇ ਜੇ ਕੋਈ ਭਰਾ ਸਾਡੇ ਤੋਂ ਕੰਮ ਕਰਾਉਣਾ ਚਾਹੁੰਦਾ ਹਨਾ, ਜਿਵੇਂ ਲੇਡੀ ਸੂਟ, ਕੁੜਤੇ ਪਜਾਮੇ, ਪੈਂਟਾਂ ਸ਼ਰਟਾਂ, ਉਹ ਆਪਾਂ ਇੱਥੇ ਸਿਲਾਈ ਕਰਦੇ ਹਾਂ। ਕੁੜਤੇ ਪਜਾਮਿਆਂ ਦਾ ਅਤੇ ਪੈਂਟਾਂ ਸ਼ਰਟਾਂ ਦਾ ਆਪਣੇ ਕੋਲ ਕੱਪੜਾ ਵੀ ਹੁੰਦਾ ਬਹੁਤ ਹੀ ਵਧੀਆ। ਪੱਗਾਂ ਹੁੰਦੀਆਂ ਜਿਹੜੀਆਂ ਉਹ ਪੂਰੀਆਂ ਵਧੀਆ ਹੁੰਦੀਆਂ, ਉਹ ਤੁਸੀਂ ਚਾਹੋ ਤਾਂ ਆਪਣੇ ਸੂਟਾਂ ਦੇ ਅੰਦਰ ਲਾ ਸਕਦੇ ਹੋ ਹਨਾ। ਅਤੇ ਬਾਕੀ ਜੇ ਨਾਪ ਦੀ ਗੱਲ ਕਰੀਏ ਹਨਾ, ਜੇ ਕੋਈ ਭਰਾ ਬਾਹਰਲੀ ਕੰਟਰੀ ਦੇ ਵਿੱਚ ਬੈਠਾ ਸਾਨੂੰ ਦੇਖ ਰਿਹਾ, ਉਹ ਕੱਪੜੇ ਸਿਲਾਈ ਕਰਾਉਣਾ ਚਾਹੁੰਦਾ ਹਨਾ, ਜਾਂ ਕੋਈ ਸਾਡੇ ਤੋਂ ਦੂਰ ਆ ਥੋੜ੍ਹਾ ਜਿਹਾ, ਤਾਂ ਉਹ ਸਾਡੇ ਤੋਂ ਔਨਲਾਈਨ ਨਾਪ ਦੇ ਕੇ ਕੰਮ ਕਰਵਾ ਸਕਦਾ ਹਨਾ। ਤਾਂ ਕੋਰੀਅਰ ਵਗੈਰਾ ਕਰਨ ਦਾ ਵੀ ਸਾਡੇ ਕੋਲੇ ਪੂਰਾ ਪ੍ਰਬੰਧ ਹੈਗਾ। ਤਾਂ ਆ ਜਾਓ ਆਪਾਂ ਜਿਹੜਾ ਮੈਂ ਟੌਪਿਕ ਲੈ ਕੇ ਆਇਆ ਅੱਜ, ਉਹ ਲੇਡੀਜ਼ ਪਜਾਮਾ ਜਿਹੜਾ, ਉਹ ਭੈਣਾਂ ਦੇ ਕਮੈਂਟ ਆ ਰਹੇ ਸੀ ਵੀ ਸਾਨੂੰ ਨਾ ਲੇਡੀਜ਼ ਪਜਾਮਾ ਦੱਸੋ ਬਣਾਉਣਾ, ਵੀ ਸੌਖਾ ਜਿਹਾ ਤਰੀਕਾ ਕੋਈ, ਵੀ ਸਾਡਾ ਪਜਾਮਾ ਜਾਂ ਤਾਂ ਉੱਪਰ ਚੜ੍ਹਦਾ ਰਹਿੰਦਾ ਜਾਂ ਕਈ ਚੀਜ਼ਾਂ ਦੀਆਂ ਹੋਰ ਦਿੱਕਤਾਂ ਆਉਂਦੀਆਂ। ਤਾਂ ਮੈਂ ਅੱਜ ਲੇਡੀਜ਼ ਪਜਾਮਾ ਲੈ ਕੇ ਆਇਆ ਗਾ ਲਾਈਨਿੰਗ ਵਾਲਾ। ਪਹਿਲਾਂ ਮੈਂ ਇੱਕ ਵਾਰੀ ਇਹਦੀ ਜਿਹੜੀ ਪੂਰੀ ਆ ਉਹ ਵੀਡੀਓ ਪਾਊਂਗਾ ਇਕੱਲੇ ਪਜਾਮੇ ਪਜਾਮੇ ਦੀ। ਅੱਗੇ ਜੇ ਤੁਸੀਂ ਕਮੈਂਟ ਕਰੋਗੇ ਭੈਣਾਂ ਹਨਾ ਵੀ ਇਹਦੀ ਲਾਈਨਿੰਗ ਕੱਟ ਕੇ ਦਿਖਾਓ, ਤਾਂ ਮੈਂ ਇਹਦੀ ਲਾਈਨਿੰਗ ਦੀ ਵੀਡੀਓ ਵੀ ਕੱਟ ਕੇ ਫਿਰ ਪਾ ਦੂੰਗਾ ਹਨਾ। ਜੇ ਵੀਡੀਓ ਦੀ ਸਮਝ ਆਉਂਦੀ ਆ ਤਾਂ ਭੈਣਾਂ ਤਾਂ ਵੀ ਕਮੈਂਟ ਕਰਿਆ ਕਰੋ, ਨਹੀਂ ਸਮਝ ਆਉਂਦੀ ਤਾਂ ਫਿਰ ਵੀ ਕਮੈਂਟ ਬਾਕਸ ਦੇ ਵਿੱਚ ਜਾ ਕੇ YouTube ਵਾਲੇ ਚੈਨਲ ਦੇ ਵਿੱਚ ਫਿਰ ਕਮੈਂਟ ਕਰ ਦਿਆ ਕਰੋ ਵੀ ਸਾਨੂੰ ਜੀ ਇੱਥੋਂ ਆਹ ਚੀਜ਼ ਦੀ ਸਮਝ ਨਹੀਂ ਆਉਂਦੀ, ਵੀ ਝੋਲੀ ਦੀ, ਅਗਲੀ ਪਿਛਲੀ ਝੋਲੀ ਦੀ ਸਮਝ ਨਹੀਂ ਆਉਂਦੀ, ਉਹ ਮੈਨੂੰ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਲਿਖਿਆ ਕਰੋ। ਅਤੇ ਜੇ ਕੋਈ ਮੇਰਾ ਭਰਾ ਜਾਂ ਭੈਣਾਂ ਨਵੇਂ ਆ ਚੈਨਲ 'ਤੇ ਅੱਜ ਹੀ, ਉਹ ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਆ ਰਹੀ ਹੋਊਗੀ ਨਾਲ ਉਹਨੂੰ ਵਜਾ ਦਿਓ, ਆਲ ਵਾਲੇ ਬਟਨ 'ਤੇ ਨਾ ਸੈੱਟ ਕਰ ਦਿਓ, ਤਾਂ ਕਿ ਹਰ ਇੱਕ ਵੀਡੀਓ ਤੁਹਾਡੇ ਕੋਲੇ ਆ ਸਕੇ। ਅਤੇ ਬਾਕੀ ਜੇ ਕੋਈ ਮੇਰਾ ਭਰਾ ਜਾਂ ਭੈਣ ਮੈਨੂੰ ਦੇਖ ਰਹੀ ਹੈ, ਉਹ ਆਪਣਾ ਨਾਲ ਕੱਪੜੇ ਦਾ ਕੰਮ ਸ਼ੁਰੂ ਕਰਨਾ ਚਾਹੁੰਦੇ ਆ, ਉਹ ਮੈਨੂੰ ਪਰਸਨਲ ਫੋਨ ਕਰ ਸਕਦੇ। ਮੈਂ ਹਰ ਇੱਕ ਵੀ ਆਪਣਾ ਵੀਡੀਓ ਦੇ ਵਿੱਚ ਨੰਬਰ ਬੋਲ ਵੀ ਦਿੰਦਾ ਹੁੰਦਾ ਅਤੇ ਆਪਦਾ ਨੰਬਰ ਜਿਹੜਾ ਉਹ ਨੀਚੇ ਵੀਡੀਓ ਦੇ ਪਾਉਣਾ ਹੁੰਦਾ ਹੈ ਨਾ, ਤਾਂ ਕਿ ਕਿਸੇ ਨੂੰ ਕਿਸੇ ਵੀ ਪ੍ਰਕਾਰ ਦੀ ਕੋਈ ਸਮੱਸਿਆ ਨਾ ਆਵੇ, ਜੇ ਆਵੇ ਤਾਂ ਉਹ ਆਪਣੀ ਹੱਲ ਹੋ ਜੇ। ਬਾਕੀ ਜੇ ਕਿਸੇ ਕੋਲ ਹੋਰ ਵਧੀਆ ਸੁਝਾਅ ਹੁੰਦਾ ਤਾਂ ਉਹ ਕੋਈ ਸੰਗਣ ਵਾਲੀ ਗੱਲ ਨਹੀਂ, ਮੈਨੂੰ ਸੁਝਾਅ ਜ਼ਰੂਰ ਦਿਆ ਕਰੋ ਤਾਂ ਕਿ ਉਹਦੇ ਨਾਲ ਅੱਗੇ ਵੀ ਕਿਸੇ ਭਰਾ ਦਾ ਫਾਇਦਾ ਹੋ ਜਾਂਦਾ। ਅਤੇ ਇੱਕ ਲਾਈਕ ਵਾਲਾ ਬਟਨ ਜ਼ਰੂਰ ਨੱਪਣਾ ਹੁੰਦਾ ਹਰ ਇੱਕ ਭੈਣ ਨੇ, ਤਾਂ ਕਿ ਵੀਡੀਓ ਅੱਗੇ ਅੱਗੇ ਹੋਰ ਚਲੀ ਜਾਵੇ, ਤਾਂ ਕਿਸੇ ਭੈਣ ਦਾ ਜਾਂ ਭਰਾ ਦਾ ਫਾਇਦਾ ਹੋ ਜਾਂਦਾ। ਆਜੋ ਆਪਾਂ ਵੀਡੀਓ ਲੰਬੀ ਨਾ ਹੁੰਦੀ ਕਰਕੇ ਨਾ, ਲੰਬੀ ਵਾਲੀ ਨਾ ਕਰਕੇ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਕੱਪੜੇ ਤੇ ਮੈਂ ਪਹਿਲਾਂ ਹੀ ਪ੍ਰੈਸ ਮਾਰ ਲਈ ਸੀਗੀ ਅਤੇ ਹੁਣ ਆਪਾਂ ਕੱਪੜਾ ਮਿਣਾਂਗੇ ਵੀ ਕਿੰਨਾ ਆਪਣੇ ਕੋਲੇ। ਪਜਾਮਾ ਆਪਾਂ ਇਹਦੇ ਵਿੱਚੋਂ ਕੱਟਣਾ ਫੁੱਲ ਲਾਸਟਿਕ ਵਾਲਾ ਹਨਾ। ਬੈਲਟ ਵਾਲਾ ਮੈਂ ਪਹਿਲਾਂ ਵੀਡੀਓ ਪਾਤੀਆਂ, ਹੋਰ ਵੀਡੀਓ ਦੇਖਣੀ ਚਾਹੁੰਦੇ ਹੋ ਤਾਂ ਕਮੈਂਟ ਬਾਕਸ ਦੇ ਵਿੱਚ ਜਾ ਵੜਿਆ ਕਰੋ, ਕਮੈਂਟ ਕਰ ਦਿਆ ਕਰੋ। ਹਲੋ ਇੱਕ ਸੌ ਪੱਚੀ ਜਦੋਂ ਆਪਣਾ ਇੱਥੇ ਹੋ ਜਾਂਦਾ ਭੈਣੋ, ਠੀਕ ਆ। ਕਈ ਵਾਰੀ ਬਿਲਕੁਲ ਨਵੇਂ ਹੁੰਦੇ ਆ ਬੰਦੇ ਵੀ ਕੱਪੜਾ ਨਹੀਂ ਵੀ ਮਿਲਣਾ ਆਉਂਦਾ ਨਾ, ਕੋਈ ਸੰਗਣ ਵਾਲੀ ਗੱਲ ਨਹੀਂ। ਇੱਕ ਸੌ ਪੱਚੀ ਲੜ ਦੋ ਆ, ਠੀਕ ਆ। ਕਿੰਨਾ ਹੋ ਗਿਆ? ਢਾਈ ਮੀਟਰ। ਜੇ ਇੱਥੇ ਇੱਕ ਸੌ ਬਾਰਾਂ 'ਤੇ ਹੁੰਦਾ ਤਾਂ ਇੱਥੇ ਸਵਾ ਦੋ ਹੋ ਜਾਂਦਾ। ਇਹ ਚੀਜ਼ ਦਾ ਆਪਾਂ ਖਾਸ ਖਿਆਲ ਰੱਖਣਾ। ਦੋ ਲੜ ਆ ਆਪਣੇ ਕੋਲੇ, ਇੱਧਰ ਕੁੰਡਾ ਬੰਦ ਆ, ਠੀਕ ਆ। ਸਵਾ ਗਜ ਪਣਾ ਇਹਦਾ ਕੱਪੜਾ। ਮੈਂ ਸਾਰਾ ਤੁਹਾਨੂੰ ਨਾ ਮਿਣ ਕੇ ਦਿਖਾ ਦੂੰ ਇਸ ਤਰ੍ਹਾਂ। ਕਈ ਭੈਣਾਂ ਦੇ ਕਮੈਂਟ ਆਉਂਦੇ ਰਹਿੰਦੇ ਵੀ ਜਿਹੜੀ ਤੁਸੀਂ ਲਾਈਨਿੰਗ ਲਾਉਣੇ ਹੋ ਪੱਗਾਂ ਵਾਲੀ, ਹੈ ਨਾ, ਪੱਗ ਦਾ ਆਪਣਾ ਕਿੰਨਾ ਹੁੰਦਾ। ਉਹ ਅੱਜ ਮੈਂ ਦਿਨੇ ਜਦੋਂ ਕੋਈ ਵੀਡੀਓ ਬਣਾਉਂਗਾ ਉਹ ਤੁਹਾਨੂੰ ਮਿਣ ਕੇ ਦਿਖਾ ਦੂੰਗਾ, ਠੀਕ ਆ। ਆਹ ਦੇਖੋ, ਇਹਦਾ ਪਣਾ ਜਿਹੜਾ ਉਹ ਸਾਢੇ ਤਰਤਾਲੀ ਪੌਣੇ ਚੁਤਾਲੀ ਇੰਚ ਆ। ਇਹ ਕੱਪੜਾ ਆਪਾਂ ਪਜਾਮੇ ਵਾਸਤੇ ਵਰਤ ਰਹੇ ਹਾਂ, ਲੇਡੀਜ਼ ਪਜਾਮਾ, ਹੈ ਨਾ, ਜਿਹੜੀ ਆਪਾਂ ਸਵੇਰ ਵੇਲੇ ਪੰਜ ਆ ਸੌਰੀ ਚਾਰ ਵਜੇ ਕਮੀਜ਼ ਕੱਟੀ ਸੀ, ਹੁਣ ਪੰਜ ਵੱਜ ਕੇ ਤੀਹ ਮਿੰਟ ਹੋ ਗਏ ਸਵੇਰ ਦੇ। ਸਵੇਰੇ ਸਵੇਰੇ ਕੰਮ ਨਾ ਵਧੀਆ ਕੱਟਿਆ ਜਾਂਦਾ ਹੈਗਾ, ਹੈ ਨਾ, ਪੂਰੀ ਇਕਾਗਰਤਾ ਹੁੰਦੀ ਆ ਅਤੇ ਇਸ ਵੇਲੇ ਕੋਈ ਗਾਹਕ ਦੀ ਵੀ ਜ਼ਿਆਦਾ ਦਿੱਕਤ ਨਹੀਂ ਹੁੰਦੀ, ਮਾਹੌਲ ਪੂਰਾ ਸ਼ਾਂਤ ਹੁੰਦਾ। ਕੋਸ਼ਿਸ਼ ਕਰਿਆ ਕਰੋ ਵੀ ਸਵੇਰੇ ਸਦਿਆਂ ਉੱਠ ਕੇ ਕੰਮ ਕੱਟਣ ਦੀ, ਹੈ ਨਾ, ਤਾਂ ਕਿ ਦਿਨੇ ਭਾਵੇਂ ਦਸ ਮਿੰਟ ਤੁਸੀਂ ਆਰਾਮ ਕਰ ਲਿਆ ਕਰੋ, ਕੰਮ ਜਿਹੜਾ ਆਪਣਾ ਸਵੇਰੇ ਸਵੇਰੇ ਸਦਿਆਂ ਨਿਬੇੜ ਲਿਆ ਕਰੋ, ਠੀਕ ਆ ਜੀ। ਆਜੋ, ਪਹਿਲਾਂ ਆਪਾਂ ਇਹਦਾ ਕਾਣ ਕੱਢਾਂਗੇ। ਕੱਪੜੇ 'ਤੇ ਮੈਂ ਪ੍ਰੈਸ ਮਾਰ ਲਈ ਸੀਗੀ, ਬਾਅਦ ਘਾਟ ਸਾਰੀ ਹੱਥ ਦੇ ਨਾਲ ਸੈੱਟ ਕਰਨੀ ਆ। ਕੱਪੜਾ ਜਿੱਥੇ ਆਪ ਦੀ ਆਪ ਸੈੱਟ ਬੈਠਦਾ ਤੁਸੀਂ ਉੱਥੇ ਹੀ ਬੈਠਣ ਦਿਆ ਕਰੋ, ਖਿੱਚ ਕੇ ਨਾ ਇੱਧਰ ਉੱਧਰ ਕਰਿਆ ਕਰੋ, ਠੀਕ ਆ ਜੀ। ਇਸ ਤਰ੍ਹਾਂ ਨੀਚੇ ਕੋਈ ਵਲ ਛਲ ਹੋਵੇ ਤੁਹਾਨੂੰ ਕੱਢ ਦਿਆ ਕਰੋ, ਬਿਲਕੁਲ ਧਿਆਨ ਦੇਣਾ। ਕੰਨੀ ਮੈਂ ਤੁਹਾਨੂੰ ਹਰ ਇੱਕ ਵੀਡੀਓ 'ਚ ਦੱਸ ਦੂੰ, ਕੰਨੀ ਆਪਾਂ ਰੱਖਦੇ ਨਹੀਂ, ਕੱਢ ਦਿਆ ਕਰੋ ਕੰਨੀ ਨੂੰ। ਪ੍ਰੈਸ ਥੋੜ੍ਹੀ ਇੱਕ ਵਾਰੀ ਫਿਰ ਲਾ ਲੈਂਦੇ ਗਰਮ ਕਰਨ 'ਤੇ, ਹੈ ਨਾ। ਕਿਸੇ ਵੀ ਚੀਜ਼ ਦੀ ਨਹੀਂ ਕੋਈ ਸਮਝ ਆਉਂਦੀ ਤਾਂ ਕਿਸੇ ਵੀ ਭੈਣ ਨੇ ਜਾਂ ਭਰਾ ਨੇ ਸੰਗਣਾ ਨਹੀਂ, ਕਮੈਂਟ ਬਾਕਸ ਦੇ ਵਿੱਚ ਜਾ ਕੇ ਕਮੈਂਟ ਕਰ ਦਿਆ ਕਰੋ। ਵੱਡੀ ਦਿੱਕਤ ਆਉਂਦੀ ਹੈ ਤਾਂ ਫੋਨ ਕਰ ਲਿਆ ਕਰੋ, ਹੈ ਨਾ। ਨਾਪ ਦੀ ਵੀਡੀਓ ਪਾਉਂਗਾ ਮੈਂ ਵੀ ਪੂਰਾ ਫੁੱਲ ਬੋਡੀ ਤੋਂ ਨਾਪ ਕਿਵੇਂ ਲੈਣਾ, ਹੈ ਨਾ। ਬਸ ਤੁਸੀਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਆਪਣੇ ਕਮੈਂਟ ਕਰੀ ਜਾਇਆ ਕਰੋ, ਮੈਂ ਵੀਡੀਓ ਪਾਉਂਦਾ ਰਹਿੰਦਾ ਨਾਲ ਨਾਲ ਜਿਵੇਂ ਮੇਰਾ ਟਾਈਮ ਲੱਗਦਾ, ਹੈ ਨਾ। ਛੋਟੇ ਬੱਚਿਆਂ ਦੀ ਵੀ ਪਾਤੀ ਸੀ ਮੈਂ ਕੱਲ੍ਹ ਵੀਡੀਓ, ਜਿਹੜੇ ਭਰਾਵਾਂ ਨੇ ਨਹੀਂ ਦੇਖੀ ਜਾਂ ਭੈਣਾਂ ਨੇ ਨਹੀਂ ਦੇਖੀ ਨਾ, ਵੀ ਬੱਚਿਆਂ ਦੇ ਕੱਪੜੇ ਕਿਸੇ ਤੋਂ ਨਹੀਂ ਬਣਦੇ, ਉਹਦੇ ਵਿੱਚ ਮੈਂ ਸਾਰੀ ਫੁੱਲ ਡਿਟੇਲ ਦਿੱਤੀ ਹੋਈ ਆ। ਜੇ ਕਹੋਗੇ ਤਾਂ ਦੁਬਾਰੇ ਹੋਰ ਬਾਰਾਂ ਸਾਲ ਦੇ ਬੱਚੇ ਦੀ ਪਾ ਦੂੰਗਾ, ਪਰ ਕਮੈਂਟ ਕਰਕੇ ਦੱਸ ਦਿਆ ਕਰੋ, ਹੈ ਨਾ। ਸਕੇਲ ਫੱਟੀ ਦੇ ਨਾਲ ਆਪਾਂ ਹੁਣ ਇਹਦਾ ਆਹ ਦੋ ਫੱਟੀਆਂ ਭੈਣਾਂ ਨੇ ਅਤੇ ਭਰਾਵਾਂ ਨੇ ਲਿਆ ਕੇ ਘਰੇ ਰੱਖਣੀਆਂ, ਠੀਕ ਹੈ। ਇੱਕ ਤਾਂ ਸਕੇਲ ਕੱਢਣ ਵਾਲੀ, ਠੀਕ ਆ। ਇਸ ਤਰ੍ਹਾਂ ਕਰਕੇ ਆਪਾਂ ਇਹਦਾ ਕਾਣ ਕੱਢ ਲਾਂਗੇ, ਬਾਅਦ ਘਾਟ ਸਾਰੀ ਨਿਕਲ ਗਈ ਉੱਪਰ। ਹੁਣ ਨੇੜੇ ਕਰਕੇ ਨਾ ਕੈਮਰਾ ਦਿਖਾ ਦਿਓ। ਇੱਥੋਂ ਆਪਾਂ ਕੀ ਕਰਨਾ, ਡਾਊਨ ਕਰ ਦਿਆ ਕਰੋ ਇੰਨਾ, ਠੀਕ ਆ, ਪਜਾਮੇ ਨੂੰ ਅੱਗੋਂ। ਜੇ ਤਾਂ ਤੁਸੀਂ ਬੈਲਟ ਲਾਉਣੀ ਤਾਂ ਵੀ, ਜੇ ਇਲਾਸਟਿਕ ਪਾਉਣੀ ਪੂਰੀ ਤਾਂ ਤਾਂ ਵੀ। ਜੇ ਕਿਸੇ ਭੈਣ ਦਾ ਪੇਟ ਜ਼ਿਆਦੇ ਆ, ਉਹਦੇ ਥੋੜ੍ਹੀ ਵੱਧ ਡਾਊਨ ਕਰ ਦਿਆ ਕਰੋ ਆਹ ਚੀਜ਼, ਉਹੀ ਬੈਕ ਪੱਲਾ ਵਧਾ ਦਿਆ ਕਰੋ ਤਾਂ ਕਿ ਪਜਾਮਾ ਤੁਹਾਡਾ ਅੰਦਰੋਂ ਚੱਕਿਆ ਨਾ ਜਾਵੇ, ਹੈ ਨਾ।
ਤਾਂ ਵੀਡੀਓ ਦੇ ਐਂਡ ਤੱਕ ਬਣੇ ਰਿਹਾ ਕਰੋ, ਵੀਡੀਓ ਨੂੰ ਟਪਾ ਟਪਾ ਕੇ ਨਾ ਦੇਖਿਆ ਕਰੋ, ਨੁਕਸਾਨ ਹੋ ਜਾਂਦਾ ਉਹਦੇ ਨਾਲ, ਕਿਉਂਕਿ ਮੈਂ ਹਰ ਇੱਕ ਚੀਜ਼ ਨੂੰ ਦੋ ਦੋ ਤਿੰਨ ਤਿੰਨ ਵਾਰੀ ਸਮਝਾਉਣਾ ਹੁੰਦਾ। ਇੱਥੋਂ ਜਿਹੜਾ ਆਪਾਂ ਨਿਸ਼ਾਨ ਲਾਉਣਾ, ਠੀਕ ਆ, ਉਹ ਦੋ ਇੰਚ ਦਾ ਲਾਉਣਾ ਲਾਸਟਿਕ ਦਾ, ਠੀਕ ਆ। ਲਾਸਟਿਕ ਭੈਣਾਂ ਨੇ ਕੀ ਕਰਨਾ, ਚੌੜੀ ਪਾਇਆ ਕਰੋ, ਸਵਾ ਇੰਚੀ ਵਾਲੀ ਜਿਹੜੀ ਹੁੰਦੀ ਆ, ਪਤਲੀ ਲਾਸਟਿਕ ਨਹੀਂ ਪਾਉਣੀ। ਇੱਕ ਤੋਂ ਚੀਕ ਪਾਉਣ ਦੀ ਲੱਕ ਤੇ ਹੈ ਨਾ, ਇੱਕ ਉਨੀ ਸਫਾਈ ਨਹੀਂ ਆਉਂਦੀ। ਆਜੋ ਹੁਣ ਆਪਾਂ ਲੰਬਾਈ ਲਾਵਾਂਗੇ ਜੀ। ਲੰਬਾਈ ਹੈਗੀ ਭੈਣ ਦੀ ਛੱਤੀ ਇੰਚ, ਵਿੱਚ ਤਰਪਾਈ ਦੇ ਮੋੜ ਦਿਆ ਕਰੋ ਢਾਈ ਤਿੰਨ ਇੰਚ ਕੱਪੜਾ ਲੋੜ ਮੁਤਾਬਕ, ਠੀਕ ਆ। ਕਈ ਵਾਰੀ ਕੱਪੜਾ ਧੋਣ ਦੇ ਨਾਲ ਸੁੰਗੜ ਵੀ ਜਾਂਦਾ ਹਨਾ। ਚਲੋ ਹੁਣ ਜੇ ਕਿਸੇ ਭੈਣ ਨੂੰ ਝੋਲੀ ਬਾਰੇ ਨਹੀਂ ਪਤਾ ਲੱਗਦਾ, ਦੋ ਤਰੀਕੇ ਦੱਸ ਦਿੰਦਾ। ਇੱਧਰੋਂ ਮਿਣ ਲਿਆ ਕਰੋ। ਜਿਵੇਂ ਇਸ ਭੈਣ ਦੀ ਲੰਬਾਈ ਛੱਤੀ ਆ, ਤਾਂ ਇਹਦੇ ਵਿੱਚੋਂ ਤੁਸੀਂ ਗਿਆਰਾਂ ਕੱਢ ਕੇ ਦੇਖ ਲਿਆ ਕਰੋ। ਛੱਤੀਆਂ 'ਚੋਂ ਦਸ ਕੱਢੇ ਛੱਬੀ, ਤੇ ਇੱਕ ਹੋਰ ਕੱਢਣਾ, ਆਪਾਂ ਟੋਟਲ ਗਿਆਰਾਂ ਕੱਢਣੇ, ਪੱਚੀ, ਠੀਕ ਆ। ਇੱਥੋਂ ਫੀਤਾ ਲਾ ਕੇ ਦੇਖ, ਆਪਣਾ ਸਕੇਲ ਰੱਖ ਕੇ ਨਾ ਫੀਤਾ ਲਾ ਕੇ ਦੇਖ ਲਿਆ ਕਰੋ, ਠੀਕ ਆ ਜੀ। ਪੌਣੇ ਤੇਰਾਂ ਆ ਰਹੀ ਹੈ ਨਾ। ਤਾਂ ਇਹ ਜਦੋਂ ਆਪਣਾ ਪਜਾਮਾ ਬਿਲਕੁਲ ਲੇਡੀ ਬਣ ਕੇ ਤਿਆਰ ਹੋ ਗਿਆ, ਇਹਦੀ ਅਗਲੀ ਝੋਲੀ ਬਾਰਾਂ ਪੌਣੇ ਬਾਰਾਂ ਤਿਆਰ ਹੋ ਜੂ ਬਣ ਕੇ, ਠੀਕ ਆ। ਤੁਸੀਂ ਮੈਂ ਤੁਹਾਨੂੰ ਮਿਣ ਕੇ ਵੀ ਦਿਖਾ ਦੂੰ ਕੱਟਣ ਤੋਂ ਪਹਿਲਾਂ ਵੀ ਕਿੰਨੀ ਰਹੂਗੀ ਬਣ ਕੇ। ਸਿੱਧਾ ਨਿਸ਼ਾਨ ਨੂੰ ਇਸ ਤਰ੍ਹਾਂ ਚੱਕ ਲੈਣਾ, ਸਕੇਲ ਧਿਆਨ ਰੱਖਣਾ ਵੀ ਬਿਲਕੁਲ ਇੱਧਰੋਂ ਸਿੱਧਾ ਹੋਵੇ। ਇਸੇ ਤਰ੍ਹਾਂ ਹੀ ਆਪਾਂ ਆਹ ਦੋ ਨਿਸ਼ਾਨ ਚੱਕਾਂਗੇ। ਬਾਕੀ ਕਈ ਵਾਰੀ ਕਿਸੇ ਭੈਣ ਕੋਲੇ ਜਾਂ ਭਰਾ ਕੋਲੇ ਹੋਰ ਸੁਝਾਅ ਵਧੀਆ ਹੁੰਦੇ ਹਨ, ਉਹ ਆਪਣੇ ਸੁਝਾਅ ਜ਼ਰੂਰ ਦਿਆ ਕਰੋ ਮੈਨੂੰ ਕਮੈਂਟ ਬਾਕਸ ਦੇ ਵਿੱਚ ਜਾ ਕੇ, ਤਾਂ ਕਿ ਕਿਸੇ ਦਾ ਭਲਾ ਹੋ ਜੇ। ਬਿਲਕੁਲ ਫ੍ਰੀ ਸੇਵਾ, ਸਿਖਾਉਣ ਦਾ ਕੋਈ ਪੈਸਾ ਨਹੀਂ। ਮੈਂ ਹਰ ਇੱਕ ਵੀਡੀਓ ਦੇ ਵਿੱਚ ਦੱਸਦਾ ਹੁੰਦਾ ਵੀ ਆਪਾਂ ਨਾ ਬਿਲਕੁਲ ਫ੍ਰੀ ਸਿਖਾਉਣੇ ਆ। ਕਈ ਵਾਰੀ ਕੋਈ ਭਰਾ ਜਾਂ ਭੈਣ ਨੂੰ ਡਾਊਟ ਹੋ ਜਾਂਦਾ ਹਨਾ ਵੀ ਕੋਈ ਪੈਸੇ ਤਾਂ ਨਹੀਂ ਜੇ ਅਸੀਂ ਫੋਨ ਕਰ ਲਿਆ ਇਹਦੇ, ਤਾਂ ਕੋਈ ਪੈਸੇ ਨਹੀਂ, ਬਿਲਕੁਲ ਫ੍ਰੀ ਆ। ਲਓ ਆਪਾਂ ਇੱਥੋਂ ਅੱਧਾ ਇੰਚ ਛੱਡਣਾ, ਕੈਮਰਾ ਨਾ ਨੇੜੇ ਕਰਕੇ ਦਿਖਾ ਦਿਓ ਇੱਧਰੋਂ ਜਿਹੜੇ, ਠੀਕ ਆ, ਕੰਨੀ ਤੋਂ ਅੱਧਾ ਇੰਚ ਆਪਾਂ ਛੱਡ ਕੇ ਨਿਸ਼ਾਨ ਲਾਉਣਾ। ਤਾਂ ਜਿਹੜਾ ਇਹਦਾ ਭੈਣ ਦਾ ਪੱਟ ਹੈਗਾ ਉਹ ਅਠਾਈ ਇੰਚ ਆ। ਆਪਾਂ ਇੱਧਰੋਂ ਨਿਸ਼ਾਨ ਲਗਾਵਾਂਗੇ ਸਤਾਈ ਪੁਆਇੰਟ ਇੱਕ ਤੇ, ਪੱਟ ਤੋਂ ਵੀ ਇੱਕ ਇੰਚ ਘੱਟ ਕਰ ਲਿਆ ਆਪਾਂ ਨੇ, ਇਸ ਤਰ੍ਹਾਂ ਨਿਸ਼ਾਨ ਲਾਵਾਂਗੇ। ਇੱਥੋਂ ਦੋ ਤੋਂ ਇੱਕ ਸੂਤ ਘੱਟ ਲਾਉਣਾ, ਠੀਕ ਆ ਜੀ। ਲੱਕ ਤੁਸੀਂ ਚੰਗੀ ਤਰ੍ਹਾਂ ਮਿਣ ਲਿਆ ਕਰੋ। ਲੱਕ ਮਤਲਬ ਕਿ ਇੱਥੋਂ ਜਿੱਥੇ ਆਪਣਾ ਪਜਾਮਾ ਜਾਂ ਪੈਂਟ ਆਪਾਂ ਬੰਨ੍ਹਦੇ ਹਾਂ, ਉਹਨੂੰ ਲੱਕ ਕਹਿੰਦੇ ਹਾਂ, ਕਮਰ ਵੀ ਕਹਿੰਦੇ ਹਾਂ, ਹੈ ਨਾ। ਕਈ ਵਾਰੀ ਕਿਸੇ ਦੇ ਨਹੀਂ ਸਮਝ ਆਉਂਦੀ। ਆਪਾਂ ਇੱਥੋਂ ਪੂਰਾ ਪੂਰਾ ਮਿਣ ਲੈਣਾ, ਬਾਰਾਂ ਪੁਆਇੰਟ ਇੱਕ ਸੂਤ ਹੈ ਨਾ, ਇੱਥੋਂ ਵੀ ਆਪਾਂ ਬਾਰਾਂ ਪੁਆਇੰਟ ਇੱਕ ਸੂਤ, ਠੀਕ ਆ। ਨਾਲ ਨਾਲ ਹਰ ਇੱਕ ਪਾਸੇ ਨਿਗਾਹ ਰੱਖਿਆ ਕਰੋ ਵੀ ਕਈ ਵਾਰੀ ਤੁਸੀਂ ਇੱਧਰ ਧਿਆਨ ਦੇ ਲਿਆ ਤੇ ਪ੍ਰੈਸ ਜ਼ਿਆਦਾ ਗਰਮ ਹੋ ਗਈ। ਇਹ ਚੀਜ਼ਾਂ ਪੂਰਾ ਯਾਨੀ ਕਿ ਚੁਕੰਨੇ ਰਿਹਾ ਕਰੋ। ਜਦੋਂ ਕੋਈ ਕੋਲੇ ਤੁਹਾਡੇ ਆ ਕੇ ਬੈਠ ਜਾਂਦਾ ਤਾਂ ਕੋਸ਼ਿਸ਼ ਕਰਿਆ ਕਰੋ ਵੀ ਨਾ ਬੈਠਣ ਦਿਆ ਕਰੋ, ਹੈ ਨਾ, ਅਗਲਾ ਗੱਲ ਹੀ ਲਾ ਲੈਂਦਾ, ਫਿਰ ਇਹ ਚੀਜ਼ ਦਾ ਨੁਕਸਾਨ ਆਪਣਾ ਹੀ ਹੁੰਦਾ। ਤਾਂਹੀਓ ਮੈਂ ਤੁਹਾਨੂੰ ਕਹਿਣਾ ਵੀ ਸਵੇਰੇ ਸਵੇਰੇ ਆਪਣੇ ਕੋਲ ਕੋਈ ਨਹੀਂ ਆਉਂਦਾ, ਠੀਕ ਆ, ਉਦੋਂ ਸਵੇਰੇ ਆ ਕੇ ਕੰਮ ਆਪਣਾ ਕੱਟ ਲਿਆ ਕਰੋ। ਇੱਥੋਂ ਬਾਰਾਂ 'ਤੇ ਲਾਇਆ ਨਾ ਆਪਾਂ ਨਿਸ਼ਾਨ, ਹੁਣ ਬਿਲਕੁਲ ਧਿਆਨ ਦਿਓ, ਇੱਥੋਂ ਵੀ ਆਪਾਂ ਬਾਰਾਂ ਰੱਖਾਂਗੇ। ਕਰੋ ਬਾਰਾਂ, ਬਾਰਾਂ ਦਾ ਅੱਧ ਕਿੰਨਾ ਹੁੰਦਾ? ਛੇ, ਠੀਕ ਆ ਜੀ। ਭੈਣ ਦਾ ਪਜਾਮਾ ਜਿਹੜਾ ਆਪਾਂ ਉਹ ਸਟਰੇਟ ਰੱਖਣਾ, ਤਾਂ ਚਾਰ ਇੰਚ ਇੱਧਰ ਕੱਢ ਲਿਆ ਤੇ ਚਾਰ ਇੰਚ ਇੱਧਰ, ਟੋਟਲ ਹੋ ਗਿਆ ਅੱਠ, ਸੋਲਾਂ ਮੂਹਰੀ ਹੋ ਗਈ ਨਾ।
ਹੁਣ ਆਪਾਂ ਇਸੇ ਤਰ੍ਹਾਂ ਹੀ ਅਗਲੇ ਨਿਸ਼ਾਨ ਚੱਕਾਂਗੇ। ਗਲਾਈ ਲਾਉਣੀ ਵੀ ਤੁਹਾਨੂੰ ਮੈਂ ਬਿਲਕੁਲ ਸੌਖਾ ਤਰੀਕਾ ਦੱਸ ਦੂੰਗਾ। ਇੱਥੋਂ ਤੁਸੀਂ ਸਿੱਧਾ ਨਿਸ਼ਾਨ ਲਗਾ ਲਿਆ ਕਰੋ ਪਹਿਲਾਂ ਇਸ ਤਰ੍ਹਾਂ, ਠੀਕ ਆ ਜੀ। ਉਸ ਤੋਂ ਬਾਅਦ ਜਿਹੜੀ ਆਹ ਹੁੰਦੀ ਨਾ ਇਹਦੀ ਸ਼ੇਪ ਫੱਟੀ ਦੀ, ਇਹ ਬਿਲਕੁਲ ਤਕਰੀਬਨ ਤਕਰੀਬਨ ਸਹੀ ਹੁੰਦੀ ਆ, ਜਾਣੀ ਆਪਾਂ ਇਹਨੂੰ ਡੂੰਘਾ ਨਹੀਂ ਕਰਨਾ ਹੁੰਦਾ। ਤਿਰਛਾ ਜਿੰਨਾ ਤੁਸੀਂ ਕਰੋਗੇ ਨਾ ਇੰਨਾ ਇਹਨੂੰ ਖੜਮੀ ਭਾਵੇਂ ਆਪਦੇ ਹੱਥ ਨਾਲ ਜੇ ਲਾ ਸਕਦੇ ਹੋ ਤਾਂ ਲਾ ਲਿਆ ਕਰੋ। ਵੱਧ ਤੋਂ ਵੱਧ ਗਲਾਈ ਨਾ ਖੜਮੀ ਰੱਖਿਆ ਕਰੋ ਇਹਦੀ, ਇਸ ਤਰ੍ਹਾਂ ਡੂੰਘਾਈ 'ਚ ਨਾ ਜਾਣ ਦਿਆ ਕਰੋ, ਹੈ ਨਾ। ਫਿਰ ਝੋਲੀ ਲੇਟਣ ਵੇਲੇ ਦਿੱਕਤ ਆਉਂਦੀ ਹੈ, ਪਜਾਮਾ ਅੰਦਰ ਨੂੰ ਖਿੱਚ ਮਾਰਨ ਲੱਗ ਜਾਂਦਾ। ਇਸੇ ਤਰ੍ਹਾਂ ਹੀ ਆਪਾਂ ਸਾਈਡ ਫੱਟੀ ਲਾਉਣੀ ਆ। ਸਾਈਡ ਫੱਟੀ ਲਾਉਣ ਵਾਲੇ ਬਿਲਕੁਲ ਸਿੱਧਾ ਨਿਸ਼ਾਨ ਨਹੀਂ ਲਾਉਣਾ, ਹਲਕਾ ਜਿਹਾ ਨਾ ਤੁਹਾਡੇ ਕੰਨੀ ਨੂੰ ਲਾਉਣਾ ਇੱਧਰੋਂ, ਠੀਕ ਆ, ਇਸ ਤਰ੍ਹਾਂ। ਇੱਥੋਂ ਆਪਾਂ ਨਿਸ਼ਾਨ ਜਦੋਂ ਚੱਕਣਾ ਤਾਂ ਪੂਰੀ ਫੱਟੀ ਨਹੀਂ ਲਾਉਣੀ, ਇੱਥੋਂ ਇੱਥੇ ਕਿ ਜਾ ਕੇ ਰੋਕ ਕੇ ਫੱਟੀ ਨੂੰ ਉੱਪਰ ਨੂੰ ਤੋਰ ਲਿਆ ਕਰੋ ਇਸ ਤਰ੍ਹਾਂ, ਠੀਕ ਹੈ ਜੀ। ਇਸੇ ਤਰ੍ਹਾਂ ਹੀ ਆਪਾਂ ਨੇ ਬਾਹਰਲਾ ਨਿਸ਼ਾਨ, ਇਹਨੂੰ ਫੱਟੀ ਨੂੰ ਤੁਸੀਂ ਇਸ ਤਰ੍ਹਾਂ ਘੁਮਾ ਲਿਆ ਕਰੋ, ਠੀਕ ਆ। ਬਾਹਰਲਾ ਨਿਸ਼ਾਨ ਵੀ ਆਪਾਂ ਐਵੇਂ ਹੀ ਲਾਉਣਾ, ਇੱਧਰੋਂ ਥੋੜ੍ਹਾ ਜਿਹਾ ਮੇਰੇ ਕੰਨ ਨੂੰ ਕੱਢ ਦੇਣਾ ਬਾਹਰ ਨੂੰ, ਸੂਤਕ ਸੂਤਾਂ ਦੇ ਵਿੱਚ ਹੀ ਜਾਇਆ ਕਰੋ, ਠੀਕ ਆ, ਤਾਂ ਕਿ ਤੁਹਾਡਾ ਕੰਮ ਬਹੁਤ ਸਫਾਈ ਨਾਲ ਬਣੇ, ਹੈ ਨਾ। ਜੇ ਕਿਸੇ ਭੈਣ ਨੇ ਆਹ ਕੱਟ ਕਟਾਈ ਕੱਟਣ ਤੋਂ ਬਾਅਦ ਪਜਾਮਾ ਬਣਾਇਆ ਤਾਂ ਉਹਦਾ ਪਜਾਮਾ ਸਹੀ ਆਇਆ, ਹੈ ਨਾ, ਉਹ ਮੈਨੂੰ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਲਿਖੇ, ਤਾਂ ਕਿ ਮੈਨੂੰ ਲੱਗਦਾ ਵੀ ਹਾਂ ਮੇਰੀ ਮਿਹਨਤ ਪੱਲੇ ਪੈ ਰਹੀ ਆ, ਵੀ ਤੁਹਾਨੂੰ ਸਮਝ ਆ ਰਹੀ ਆ। ਹੁਣ ਆਪਾਂ ਝੋਲੀ ਮਿਣ ਲੈਣੀ ਇੱਥੋਂ ਕਿੰਨੀ ਬਣ ਰਹੀ ਹੈ, ਹਨਾ। ਠੀਕ ਆ ਜੀ, ਚੌਦਾਂ ਤੋਂ ਇੱਕ ਸੂਤ ਘੱਟ ਰਹੀ ਹੈ ਬਸ। ਤੁਹਾਡੀ ਝੋਲੀ ਬਣ ਕੇ ਬਾਰਾਂ ਪੌਣੇ ਬਾਰਾਂ ਤਿਆਰ ਹੈ ਜੀ, ਜਿਹੜੀ ਮੈਂ ਤੁਹਾਨੂੰ ਦੱਸਿਆ ਸੀਗਾ ਵੀ ਝੋਲੀ ਮਿਣਨ ਦਾ ਬਿਲਕੁਲ ਸੌਖਾ ਤਰੀਕਾ, ਹਨਾ। ਜੇ ਕਿਸੇ ਭੈਣ ਤੇ ਸਮਝ ਨਹੀਂ ਆਉਂਦੀ ਨੀਚੇ ਤੋਂ ਤਾਂ ਉੱਪਰੋਂ ਤੁਸੀਂ ਇੱਥੋਂ ਮਿਣ ਲਿਆ ਕਰੋ, ਠੀਕ ਆ। ਤੇਰਾਂ ਸਵਾ ਤੇਰਾਂ ਝੋਲੀ ਜੇ ਆਪਾਂ ਪਾਵਾਂਗੇ ਤਾਂ ਆਪਣੀ ਝੋਲੀ ਬਾਰਾਂ ਰਹਿ ਜਾਂਦੀ। ਜੇ ਆਪਣੀ ਝੋਲੀ ਇੱਥੋਂ ਆਹ ਵਾਲੇ ਨਿਸ਼ਾਨ ਤੋਂ ਜਾਂ ਇੱਥੋਂ ਤੁਸੀਂ ਨਿਸ਼ਾਨ ਨਵਾਂ ਲਾਉਣਾ, ਹਨਾ, ਤੁਸੀਂ ਝੋਲੀ ਸਾਢੇ ਗਿਆਰਾਂ ਚਾਹੁੰਦੇ ਹੋ ਤਾਂ ਇੱਥੋਂ ਪੌਣੇ ਇੱਕ ਤੇਰਾਂ 'ਤੇ ਨਿਸ਼ਾਨ ਲਗਾ ਲਿਆ ਕਰੋ, ਗਲਾਈ ਪੈ ਕੇ ਆਪਣੀ ਝੋਲੀ ਆਪੇ ਵੱਧ ਜਾਂਦੀ ਆ। ਬਾਕੀ ਇਸ ਟੌਪਿਕ 'ਤੇ ਮੈਂ ਤੁਹਾਨੂੰ ਹੋਰ ਸੌਖਾ ਇੱਕ ਤਰੀਕਾ ਦੱਸ ਦੂੰਗਾ ਵੀ ਉਹਦੇ ਨਾਲ ਤੁਹਾਨੂੰ ਝੋਲੀ ਦੀ ਹੋਰ ਵੀ ਸੌਖਾ ਹੋ ਜੂ ਰੱਖਣ ਨੂੰ, ਜੇ ਤੁਹਾਨੂੰ ਇਹ ਵਧੀਆ ਨਹੀਂ ਲੱਗਦੀ ਤਾਂ, ਹਨਾ। ਮੇਰੇ ਪਜਾਮੇ ਦੀ ਜ਼ਿਆਦਾ ਝੋਲੀ ਮੈਂ ਇਸ ਤਰ੍ਹਾਂ ਹੀ ਰੱਖਦਾ, ਕੋਈ ਦਿੱਕਤ ਨਹੀਂ ਆਉਂਦੀ ਪਜਾਮਾ ਉੱਪਰ ਚੜ੍ਹਨ ਦੀ ਜਾਂ ਝੋਲੀ ਛੋਟੀ ਹੋਣ ਦੀ ਜਾਂ ਵੱਡੀ ਹੋਣ ਦੀ, ਠੀਕ ਆ। ਹਲੋ ਹੁਣ ਮੈਂ ਨਿਸ਼ਾਨਾਂ ਦੇ ਨਾ ਉੱਪਰ ਉੱਪਰ ਕੱਟ ਦੂੰਗਾ। ਕਿਸੇ ਵੀ ਚੀਜ਼ ਦੀ ਨਹੀਂ ਸਮਝ ਆਉਂਦੀ ਉਹ ਕਮੈਂਟ ਬਾਕਸ ਦੇ ਵਿੱਚ ਜਾ ਕੇ ਕਮੈਂਟ ਕਰ ਦਿਆ ਕਰੋ, ਜੇ ਸਮਝ ਆਉਂਦੀ ਆ ਤਾਂ ਫਿਰ ਵੀ ਧੰਨਵਾਦ ਕਰ ਦਿਆ ਕਰੋ, ਹਨਾ, ਵੀ ਸਾਨੂੰ ਸਮਝ ਆ ਰਹੀ ਹੈ ਜੀ। ਜੇ ਤੁਸੀਂ ਪਜਾਮੇ ਦੀ ਲਾਈਨਿੰਗ ਵਾਲੀ ਵੀਡੀਓ ਦੇਖਣੀ ਚਾਹੁੰਦੇ ਹੋ ਤਾਂ ਉਹ ਮੈਨੂੰ ਕਮੈਂਟ ਬਾਕਸ ਦੇ ਵਿੱਚ ਜਾ ਕੇ ਕਮੈਂਟ ਲਿਖ ਦਿਓ, ਠੀਕ ਹੈ, ਵੀ ਹਾਂਜੀ ਸਾਨੂੰ ਵੀਡੀਓ ਚਾਹੀਦੀ ਹੈ, ਇਹਦੀ ਲਾਈਨਿੰਗ ਕਿਵੇਂ ਕੱਟਣੀ।
ਇੱਕ ਭੈਣ ਦਾ ਸੱਚ ਮੈਂ ਕਮੈਂਟ ਪੜ੍ਹ ਰਿਹਾ ਸੀ ਰਾਤ ਵੀ ਜਿਹੜੀ ਤੁਸੀਂ ਲਾਈਨਿੰਗ ਲਾਉਂਦੇ ਹੋ ਆਪਦੇ ਕੋਲ ਵਧੀਆ ਵਾਲੀ ਹੈ ਨਾ, ਵੀ ਉਹਨੂੰ ਧੋਣਾ ਪੈਂਦਾ ਕਿ ਨਹੀਂ, ਉਹ ਭਾਵੇਂ ਭੈਣ ਨੂੰ ਸੁੰਗੜੇ ਭਾਵੇਂ ਨਾ ਸੁੰਗੜੇ ਹੈ ਨਾ। ਮੈਂ ਤੁਹਾਨੂੰ ਹਰ ਇੱਕ ਵੀਡੀਓ 'ਚ ਕਹਿਣਾ ਹੁੰਦਾ ਵੀ ਆਪਾਂ ਨੇ ਰਿਸਕ ਨਹੀਂ ਲੈਣਾ, ਉਹਨੂੰ ਮੈਂ ਵੀ ਪੰਜ ਦਸ ਘੰਟੇ ਭਿਉਂ ਕੇ ਫੇਰ ਹੀ ਲਾਉਣਾ, ਕਿਉਂਕਿ ਕਾਟਨ ਦਾ ਕੱਪੜਾ ਤਕਰੀਬਨ ਨਾ ਮਾੜਾ ਮੋਟਾ ਸੁੰਗੜ ਜਾਂਦਾ, ਤਾਂ ਕਰਕੇ ਆਪਾਂ ਉਹਨੂੰ ਵੀ ਧੋ ਕੇ ਹੀ ਲਾਉਣੀ ਹੈ ਨਾ। ਇੱਕ ਤਾਂ ਉਹਦਾ ਮਾਵਾ ਜਿਹਾ ਨਿਕਲ ਜਾਂਦਾ, ਜਦੋਂ ਪ੍ਰੈਸ ਵੱਜ ਜਾਂਦੀ ਹੈ ਫਿਰ ਉਹ ਬਿਲਕੁਲ ਐਂ ਪੇਸਟਿੰਗ ਹੋ ਜਾਂਦਾ ਕੱਪੜੇ ਦੇ ਨਾਲ, ਤਾਂ ਬਹੁਤ ਹੀ ਵਧੀਆ ਲੱਗਦਾ, ਨਹੀਂ ਤਾਂ ਉਹ ਸਰਕ ਸਰਕ ਜਿਹੀ ਕਰਦਾ ਰਹਿੰਦਾ ਮਾੜਾ ਮਾੜਾ। ਤਾਂ ਕਰਕੇ ਵਧੀਆ ਲਾਈਨਿੰਗ ਵੀ ਤੁਸੀਂ ਧੋ ਕੇ ਪੰਜ ਦਸ ਘੰਟੇ ਭਿਉਂ ਕੇ ਫਿਰ ਲਾਉਣੀ ਆ ਹੈ ਨਾ। ਘੰਟਾ ਅੱਧਾ ਘੰਟਾ ਲਾਈਨਿੰਗ ਨੂੰ ਨਾ ਭਿਉਂਇਆ ਕਰੋ, ਠੀਕ ਹੈ ਜੀ। ਬਿਲਕੁਲ ਆਰਾਮ ਦੇ ਨਾਲ ਨਾ ਸਿਲਕੀ ਹੁੰਦਾ ਕੱਪੜਾ ਇਹ ਲੇਡੀ ਪਜਾਮੇ ਦਾ, ਤਾਂ ਤੁਸੀਂ ਪੂਰਾ ਧਿਆਨ ਦੇ ਨਾਲ ਕੱਟਣਾ। ਇੱਧਰੋਂ ਅੱਧਾ ਇੰਚ ਛੱਡ ਲਿਆ ਕਰੋ ਕਈ ਵਾਰ ਨਾ ਆਪਾਂ ਨੇ, ਕਿਉਂਕਿ ਇੱਧਰੋਂ ਆਪਾਂ ਚੱਕਣਾ ਇਸ ਤਰ੍ਹਾਂ ਵਿਛਾਵਾਂਗੇ, ਉੱਧਰੋਂ ਤੁਸੀਂ ਥੋੜ੍ਹੀਆਂ ਜੇਬਾਂ ਵਗੈਰਾ ਨਿਕਲ ਆਉਣਗੀਆਂ ਸਾਰੀਆਂ, ਕਿਉਂਕਿ ਫੁੱਲ ਇਲਾਸਟਿਕ ਵਾਲਾ ਪਜਾਮਾ ਇਹ ਹੈ ਨਾ। ਜੇ ਕਿਸੇ ਨੂੰ ਨਾ ਪਤਾ ਲੱਗੇ ਤਾਂ ਮੈਨੂੰ ਕਮੈਂਟ ਬਾਕਸ ਦੇ ਵਿੱਚ ਜਾ ਕੇ ਤੁਸੀਂ ਕਮੈਂਟ ਕਰ ਦੇਣਾ। ਹਾਂਜੀ, ਬਾਕੀ ਤੁਸੀਂ ਸਾਈਜ਼ ਦੇਖ ਲਿਆ ਕਰੋ, ਕਈ ਵਾਰੀ ਬੈਕ ਜ਼ਿਆਦਾ ਭਾਰੀ ਹੁੰਦੀ ਆ ਤਾਂ ਫਿਰ ਆਪਾਂ ਬੈਕ ਤੋਂ ਜ਼ਿਆਦਾ ਚੱਕ ਸਕਦੇ ਹਾਂ, ਵੀ ਪਜਾਮਾ ਤੁਹਾਡਾ ਇੱਕ ਤਾਂ ਪਿੱਛੋਂ ਲਵੇ ਨਾ ਅਤੇ ਇੱਕ ਅੰਦਰ ਨੂੰ ਜ਼ਿਆਦਾ ਖਿੱਚ ਨਾ ਮਾਰੇ। ਚਲੋ ਹੁਣ ਆਪਾਂ ਇਹ ਦੂਸਰੇ ਨਿਸ਼ਾਨ ਚੱਕਾਂਗੇ। ਆਹ ਪੱਟ ਦਾ ਮੈਂ ਤੁਹਾਨੂੰ ਸਮਝਾ ਦੇਣਾ ਵੀ ਅਠਾਈ ਸੀਗਾ, ਆਪਾਂ ਸਤਾਈ ਕਿਉਂ ਰੱਖਿਆ। ਆਹ ਦੇਖੋ ਨਾ ਸਤਾਈ ਪੁਆਇੰਟ ਇੱਕ ਰੱਖਿਆ ਸੀ ਨਾ, ਇਹਨੂੰ ਆਪਾਂ ਬੈਕ ਤੋਂ ਥੋੜ੍ਹਾ ਜਿਹਾ ਵੱਧ ਪਾਵਾਂਗੇ, ਉਹਨੂੰ ਸਵਾ ਤਿੰਨ ਹੀ ਪਾਤਾ ਮੈਂ ਇਹਨੂੰ। ਇਹਦਾ ਮਤਲਬ ਹੁਣੇ ਤੁਹਾਨੂੰ ਮੈਂ ਦੱਸੂੰਗਾ। ਆਹ ਜਿਹੜਾ ਮਾਰਜਨ ਰੱਖਣਾ ਆਪਾਂ, ਇੱਕ ਭੈਣ ਦਾ ਕਮੈਂਟ ਆਇਆ ਸੀ ਵੀ ਅੰਦਾਜ਼ੇ ਨਾਲ ਰੱਖਣਾ ਕਿ ਮਿਣ ਕੇ, ਇਹ ਆਪਾਂ ਮਿਣ ਕੇ ਰੱਖਣਾ ਹੁੰਦਾ ਦੋ ਇੰਚ, ਇੱਥੋਂ ਵੀ ਆਪਾਂ ਦੋ ਇੰਚ। ਜੇ ਭੈਣ ਦੀ ਬੈਕ ਜ਼ਿਆਦਾ ਭਾਰੀ ਆ ਤਾਂ ਤੁਸੀਂ ਪੌਣੇ ਦੋ ਤੀਕਰ ਲਿਜਾ ਸਕਦੇ ਹੋ, ਠੀਕ ਆ ਜੀ। ਆਹ ਚੀਜ਼ ਨੂੰ ਇਹਨਾਂ ਦੀ ਥੋੜ੍ਹੀ ਜਿਹੀ ਹੈਗੀ ਹੈ ਬੈਕ, ਤਾਂ ਕਰਕੇ ਆਪਾਂ ਇਹਨਾਂ ਨੂੰ ਪੌਣੇ ਦੋ ਪਾਵਾਂਗੇ। ਇੱਧਰੋਂ ਆਪਾਂ ਇੱਥੋਂ ਪਾਵਾਂਗੇ ਡੇਢ ਇੰਚ, ਠੀਕ ਆ। ਇੱਥੋਂ ਜ਼ਿਆਦਾ ਨਹੀਂ ਪਾਉਣਾ ਕਿਉਂਕਿ ਕਰੀਬ ਫਿਰ ਵਿਚਾਲੇ ਨਹੀਂ ਡਿੱਗਦੀ ਜਦੋਂ ਤੁਸੀਂ ਕੱਪੜਾ ਉੱਧਰ ਵਾਲਾ ਰੱਖ ਲੈਂਦੇ ਹੋ। ਆਹ ਨਿਸ਼ਾਨ ਲਾਉਣ ਵੇਲੇ ਨਾ ਬਿਲਕੁਲ ਧਿਆਨ ਰੱਖਿਆ ਕਰੋ। ਇੱਥੋਂ ਆਪਾਂ ਆਹ ਦੇਖੋ ਨੇੜੇ ਕਰਕੇ ਦਿਖਾ ਦਿਆ ਕਰੋ ਕੈਮਰਾ ਨਾ, ਠੀਕ ਆ। ਆਹ ਬਿਲਕੁਲ ਸਿੱਧਾ ਲਾ ਲਿਆ ਨਿਸ਼ਾਨ, ਇੱਥੋਂ ਡੇਢ ਸੌ ਤੁਸੀਂ ਡਾਊਨ ਰੱਖਣਾ ਗਾ ਆਹ ਚੀਜ਼ ਨੂੰ, ਠੀਕ ਆ। ਪੈਂਟ ਦੇ ਵੀ, ਬੈਲਟ ਵਾਲੇ ਪਜਾਮੇ ਦੇ ਵੀ ਅਤੇ ਸਿੰਪਲ ਪਜਾਮੇ ਦੇ ਵੀ। ਆਹ ਨਿਸ਼ਾਨ ਆਪਾਂ ਬਿਲਕੁਲ ਦੋ ਇੰਚ ਦਾ ਜਿਹੜਾ ਰੱਖਣਾ ਮਾਰਜਨ, ਵੀ ਜਿੰਨਾ ਕੁ ਆਪਣਾ ਸਲਾਂਗਾਂ ਦੇ ਵਿੱਚ ਆਊਗਾ ਹੈ ਨਾ ਉਵੇਂ ਰੱਖ ਦੇਣਾ। ਆਹ ਨਿਸ਼ਾਨ ਤੋਂ ਲੈ ਕੇ ਆਹ ਨਿਸ਼ਾਨ ਤੱਕ ਇਹਨੂੰ ਮਿਲਾ ਦਿਆ ਕਰੋ ਆਪਸ 'ਚ, ਠੀਕ ਆ। ਇਸੇ ਤਰ੍ਹਾਂ ਹੀ ਆਪਾਂ ਆਹ ਨਿਸ਼ਾਨ ਚੱਕ ਲਾਂਗੇ। ਗਲਾਈ ਜ਼ਿਆਦਾ ਨਹੀਂ ਦੇਣੀ ਹੈ ਨਾ, ਥੋੜ੍ਹੀ ਉੱਪਰ ਕੱਢ ਦਿਆ ਕਰੋ ਜਿਹੜੀ ਵੱਧ ਗਲਾਈ ਹੁੰਦੀ ਆ। ਤਾਂ ਇੱਥੋਂ ਨਿਸ਼ਾਨ ਪਹਿਲਾਂ ਤੁਸੀਂ ਇੰਨਾ ਕੁ ਐਂ ਲਾ ਲਿਆ ਕਰੋ, ਫਿਰ ਪੱਟੀ ਨੂੰ ਨੀਚੇ ਤੋੜ ਕੇ ਹੌਲੀ ਹੌਲੀ ਇਸ ਤਰ੍ਹਾਂ ਨਿਸ਼ਾਨ ਲਗਾ ਲਿਆ ਕਰੋ।
ਇੱਥੋਂ ਮੈਂ ਤੁਹਾਨੂੰ ਦੱਸਿਆ ਹੀ ਵੀ ਸੂਤ ਭਰ ਤੁਹਾਡੇ ਕੰਨੀ ਰੱਖਣਾ ਬਾਹਰ ਨੂੰ, ਠੀਕ ਆ। ਇੱਥੋਂ ਆਪਾਂ ਗਲਾਈ ਚੱਕਣੀ ਹੈ ਬਿਲਕੁਲ ਐਂ ਬਾਹਰ ਨੂੰ ਹਲਕੀ ਹਲਕੀ, ਠੀਕ ਹੈ ਜੀ, ਇਸ ਤਰ੍ਹਾਂ। ਹੁਣ ਆਪਾਂ ਇੱਕ ਵਾਰੀ ਝੋਲੀ ਮਿਣਾਂਗੇ, ਫਿਰ ਕੈਂਚੀ ਚੱਕਣੀ ਆ ਵੀ ਬੈਕ ਝੋਲੀ ਜਿੰਨੀ ਆਪਾਂ ਨੂੰ ਲੋੜ ਆ ਠੀਕ ਬਣ ਰਹੀ ਉਨੀ। ਇੱਥੋਂ ਆਪਾਂ ਜਿਹੜਾ ਤਿੰਨ ਇੰਚ ਰੱਖਿਆ ਸੀ ਨਾ, ਉਹਦੇ ਨਾਲ ਬੈਕ ਆਪਣੀ ਵਧੀਆ ਚੱਕੀ ਜਾਂਦੀ ਹੈ। ਆਹ ਦੇਖੋ, ਸਵਾ ਸਤਾਰਾਂ ਨਾ ਝੋਲੀ ਨਹੀਂ, ਬੈਕ ਪੰਦਰਾਂ ਇੰਚ ਤਿਆਰ ਹੈ ਜੋ ਬਣ ਕੇ, ਯਾਨੀ ਅਗਲੀ ਪੌਣੇ ਬਾਰਾਂ, ਸਾਢੇ ਗਿਆਰਾਂ ਅਤੇ ਬੈਕ ਪੰਦਰਾਂ। ਉਹਦਾ ਬਿਲਕੁਲ ਪਜਾਮਾ ਤੁਹਾਡਾ ਅੰਦਰੋਂ ਚੜ੍ਹਨ ਦਾ ਚਾਂਸ ਕੋਈ ਵੀ ਨਹੀਂ ਹੈ ਨਾ। ਜਿਹੜੀ ਭੈਣ ਨੇ ਇੱਕ ਵਾਰੀ ਪਜਾਮਾ ਕੱਟ ਕੇ ਬਣਾਇਆ, ਮੈਨੂੰ ਦੱਸੇ ਵੀ ਹੁਣ ਪਜਾਮੇ ਦਾ ਰਿਜ਼ਲਟ ਕਿਵੇਂ ਆ, ਹੈ ਨਾ। ਜੇ ਅਜੇ ਵੀ ਕੋਈ ਦਿੱਕਤ ਆਉਂਦੀ ਆ, ਫਿਰ ਮੈਂ ਦੁਬਾਰੇ ਫਿਰ ਕੋਸ਼ਿਸ਼ ਕਰੂੰਗਾ ਵੀ ਤੁਹਾਡੀ ਉਹ ਸਮੱਸਿਆ ਦਾ ਹੱਲ ਕਰਨ ਦੀ, ਹੈ ਨਾ। ਜੇ ਕਿਸੇ ਨੂੰ ਜ਼ਿਆਦਾ ਸਮੱਸਿਆ ਆਉਂਦੀ ਆ, ਉਹ ਮੈਨੂੰ ਪਰਸਨਲ ਨੰਬਰ 'ਤੇ ਫੋਨ ਕਰ ਸਕਦੇ ਹੋ, ਕੋਈ ਦਿੱਕਤ ਵਾਲੀ ਗੱਲ ਨਹੀਂ, ਹੈ ਨਾ। ਤੁਹਾਡੇ ਆਪਦੇ ਭਰਾ ਦਾ ਚੈਨਲ ਆ, ਠੀਕ ਆ ਜੀ। ਇੱਥੋਂ ਬਿਲਕੁਲ ਆਰਾਮ ਦੇ ਨਾਲ ਜੇ ਕਿਸੇ ਨੇ ਇਹ ਕਾਟ ਕੱਟ ਕੇ ਪਜਾਮਾ ਬਣਾਇਆ ਤਾਂ ਤੁਹਾਡੀ ਸਮੱਸਿਆ ਦਾ ਹੱਲ ਹੋ ਗਿਆ, ਤਾਂ ਮੈਨੂੰ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਲਿਖਿਓ। ਫਿਰ ਮੈਨੂੰ ਪਤਾ ਲੱਗਦਾ ਰਹਿੰਦਾ ਵੀ ਆਪਾਂ ਜਿਹੜੀ ਮਿਹਨਤ ਕਰ ਰਹੇ ਹਾਂ ਉਹ ਆਪਣੇ ਪੱਲੇ ਪੈ ਰਹੀ ਹੈ, ਹੈ ਨਾ। ਹਲੋ, ਇੱਥੇ ਆ ਕੇ ਨਾ ਰੋਕ ਕੇ ਕੈਂਚੀ ਨੂੰ ਇਹਦਾ ਰੂਟ ਬਦਲ ਦੇਣਾ ਵੀ ਥੋੜ੍ਹਾ ਜਿਹਾ ਬਾਹਰ ਨੂੰ ਕੱਢ ਲੈਣਾ। ਇਸੇ ਤਰ੍ਹਾਂ ਹੀ ਆਪਾਂ ਇਹਨੂੰ ਕੱਪੜੇ ਨੂੰ ਇਸ ਤਰ੍ਹਾਂ ਸਿੱਧਾ ਕਰ ਲਾਂਗੇ ਬਿਲਕੁਲ ਆਰਾਮ ਦੇ ਨਾਲ। ਕੰਨੀ ਆਪਾਂ ਨਹੀਂ ਰੱਖਣੀ, ਮੈਂ ਤੁਹਾਨੂੰ ਹਰ ਇੱਕ ਵੀਡੀਓ 'ਚ ਦੱਸਦਾ ਹੁੰਦਾ, ਠੀਕ ਹੈ ਜੀ। ਚਲੋ, ਨਿਸ਼ਾਨ ਦੇ ਬਿਲਕੁਲ ਉੱਪਰ ਉੱਪਰ ਹੀ ਕੱਟਣਾ, ਕਿਉਂਕਿ ਆਪਾਂ ਨਿਸ਼ਾਨ ਬਿਲਕੁਲ ਸਹੀ ਲਾਇਆ ਹੁੰਦਾ, ਹੈ ਨਾ। ਇੱਥੋਂ ਵੀ ਰੂਟ ਇਹਦਾ ਬਦਲ ਦਿਆ ਕਰੋ, ਆ ਕੇ ਥੋੜ੍ਹਾ ਜਿਹਾ ਬਾਹਰ ਨੂੰ ਕੱਢ ਲਿਆ ਕਰੋ ਕੈਂਚੀ ਨੂੰ। ਇੱਧਰੋਂ ਮੈਂ ਤੁਹਾਨੂੰ ਨਿਸ਼ਾਨ ਲਾ ਕੇ ਵੀ ਦੱਸ ਦਿੰਦਾ, ਹੈ ਨਾ, ਹਰ ਇੱਕ ਵੀਡੀਓ 'ਚ ਹੀ ਦੱਸ ਦਿੰਦਾ, ਪਜਾਮਾ ਹੋਵੇ ਭਾਵੇਂ ਪੈਂਟ ਭਾਵੇਂ ਫੁੱਲ ਲਾਸਟਿਕ ਵਾਲਾ ਪਜਾਮਾ ਵੀ, ਆਹ ਸੂਤ ਆਪਾਂ ਦੋ ਸੂਤ ਡੇਢ ਸੂਤ ਡਾਊਨ ਰੱਖਣਾ ਹੁੰਦਾ ਇੱਥੋਂ, ਠੀਕ ਹੈ ਜੀ। ਆਹ ਪੱਲੇ ਨੂੰ ਵੱਡਿਆਂ ਨੂੰ, ਇਹਦੇ ਨਾਲ ਵੀ ਪਜਾਮਾ ਉੱਪਰ ਨੂੰ ਚੜ੍ਹਨ ਦਾ ਚਾਂਸ ਹੈ ਨਹੀਂ। ਬਾਕੀ ਜੇ ਤੁਸੀਂ ਇਹਦੀ ਵੀਡੀਓ ਦੇਖਣੀ ਚਾਹੁੰਦੇ ਹੋ ਨਾ ਵੀ ਕਿਵੇਂ ਬਣਾਉਣੀ ਪਜਾਮਾ ਲਾਈਨਿੰਗ ਵਾਲਾ, ਹੈ ਨਾ, ਜਾਂ ਸਿੰਪਲ, ਉਹ ਮੈਨੂੰ ਤੁਸੀਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਲਿਖਿਓ, ਫਿਰ ਮੈਂ ਇਹਦੇ ਉੱਤੇ ਵੀਡੀਓ ਬਣਾ ਦੂੰਗਾ। ਇਹਨੂੰ ਆਪਾਂ ਕੱਟ ਕੇ ਨਹੀਂ ਰੱਖਣਾ, ਇੱਥੋਂ ਚੈੱਕ ਕਰਨਾ, ਲਓ ਠੀਕ ਹੈ, ਇਸ ਤਰ੍ਹਾਂ ਚੈੱਕ ਕਰ ਲਿਆ ਕਰੋ। ਹਾਂ, ਬਾਹਰ ਨੂੰ ਆ ਰਿਹਾ ਨਾ, ਇਹਨੂੰ ਆਪਾਂ ਨੇ ਕੱਟ ਦੇਣਾ, ਨਹੀਂ ਤਾਂ ਤਰਪਾਈ ਕਰਨ ਵੇਲੇ ਦਿੱਕਤ ਆਊਗੀ ਆਪਾਂ ਨੂੰ, ਠੀਕ ਹੈ। ਇਸ ਤਰ੍ਹਾਂ ਕੋਈ ਵੀ ਲੜ ਨੂੰ ਆਪਾਂ ਬੰਦ ਨਹੀਂ ਰੱਖਣਾ। ਇੱਥੇ ਤੁਸੀਂ ਤਰਪਾਈ ਹੀ ਕਰਨੀ ਹੈ ਮੇਰੀਆਂ ਭੈਣਾਂ ਨੇ, ਜਿਹੜੀ ਇੰਟਰਲੋਕ ਮਾਰਦੇ ਹੋ ਜਾਂ ਨਹੀਂ ਮਾਰਦੇ, ਆਹ ਸਿਲਾਈ ਨੂੰ ਚੰਗੀ ਤਰ੍ਹਾਂ ਜਦੋਂ ਤੁਸੀਂ ਬਣ ਗਿਆ ਤੁਹਾਡਾ ਪਜਾਮਾ, ਖਿੱਚ ਕੇ ਪੂਰੀ ਚੰਗੀ ਤਰ੍ਹਾਂ ਨਾ ਨਰਮਾ ਦਿਆ ਕਰੋ, ਵੀ ਇਹਨੂੰ ਵਧਾ ਦਿਆ ਕਰੋ, ਤਾਂ ਕਿ ਜਿਹੜਾ ਪਜਾਮਾ ਤੁਹਾਡਾ ਅੰਦਰ ਨੂੰ ਚੜ੍ਹਦਾ ਉਹ ਤੁਹਾਡੀ ਸਮੱਸਿਆ ਇੱਕ ਤਾਂ ਇਹਦੇ ਨਾਲ ਹੁੰਦੀ ਆ। ਇੱਕ ਆ ਝੋਲੀ ਜਦੋਂ ਆਪਾਂ ਬੈਕ ਨਹੀਂ ਚੱਕਦੇ, ਹੈ ਨਾ, ਇੱਕੋ ਜਿਹੇ ਪੱਲੇ ਰੱਖਦੇ, ਉਹਦੇ ਨਾਲ ਤਾਂ ਬਹੁਤ ਜ਼ਿਆਦਾ ਹੋ ਜਾਂਦੀ ਬੈਠਣ ਉੱਠਣ ਵੇਲੇ ਦਿੱਕਤ।
ਤੇ ਬਾਕੀ ਅੱਜ ਵਾਲੀ ਵੀਡੀਓ ਤੁਹਾਨੂੰ ਕਿਵੇਂ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰਕੇ ਜਰੂਰ ਦੱਸਣਾ, ਹਨਾ। ਤਾਂ ਮਿਲਦੇ ਆ ਅੱਗੇ ਆਪਾਂ ਕਿਸੇ ਨਵੀਂ ਵੀਡੀਓ ਦੇ ਨਾਲ ਜੀ। ਦਿਨ ਵੀ ਚੜ੍ਹਨ ਵਾਲਾ, ਤਦ ਤੱਕ ਧੰਨਵਾਦ।